ਨਾਮ ਦੀ ਖੁਮਾਰ, ਮਿੱਟੇ ਮਨ ਚੋਂ ਹੰਕਾਰ। ਚੜ੍ਹੇ ਨਾਮ ਦੀ ਖੁਮਾਰ, ਮਿੱਟੇ ਮਨ ਚੋਂ ਹੰਕਾਰ। ਕਰਦਾ ਭਲਾ ਸਰਬੱਤ ਵਾਲਾ, ਲੋੜ ਜਾਚਨਾ। ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ, ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ, ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ।
ਠੀਕ ਕਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਹਿਲਾਂ ਤੇ ਜਥੇ ਤੋਂ ਇਸ ਚੀਜ਼ ਦੀ ਮਾਫੀ ਚਾਹੁੰਦਾ, ਕਿਉਂਕਿ ਬਾਬਾ ਜੀ ਨੇ ਵੀ ਜਾਣਾ ਸੀ, ਜੱਜ ਸਾਹਿਬਾਨ ਆਪਣੇ ਕੋਲ ਆਏ ਨੇ, ਇਹਨਾਂ ਨੇ ਵੀ ਜਾਣਾ ਸੀ, ਕਿਉਂ ਕਈ ਕਾਰੋਬਾਰ ਲੀਕੇ ਹੁੰਦੇ ਨੇ, ਤੋਂ ਬਾਬਾ ਜੀ ਨੇ ਵੀ ਆਪਣਾ ਜਾਣਾ ਸੀ। ਬਾਬਾ ਭਾਗ ਸਿੰਘ ਜੀ ਆਪਣੇ ਕੋਲ ਨਾਨਕਸਰ ਕਲੇਰਾਂ ਪਹੁੰਚੇ ਨੇ ਤੇ ਇਹਨਾਂ ਦੇ ਵੀ ਉੱਥੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ, ਆਪਣੇ ਕੋਲ ਇੱਥੇ ਪਹੁੰਚੇ ਹੋਏ ਨੇ। ਇਹਨਾਂ ਨੂੰ ਗੁਰੂ ਘਰ ਵੱਲੋਂ ਔਰ ਸੰਗਤ ਵੱਲੋਂ ਬਹੁਤ ਸਤਿਕਾਰ ਤੇ ਮਾਣ ਸਨਮਾਨਿਤ ਕੀਤਾ ਜਾਂਦਾ ਹੈ। ਸਾਡੇ ਜੱਜ ਸਾਹਿਬਾਨ ਇਹਨਾਂ ਨੂੰ ਸਨਮਾਨਿਤ ਕਰਨਗੇ। ਬੋਲੇ ਸੋ ਨਿਹਾਲ। ਸੋ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਨੇ ਆਪਣਾ ਟਾਈਮ ਕੱਢਿਆ ਤੇ ਸੰਗਤਾਂ ਦੇ ਵਿੱਚ ਸੰਯੁਕਤ ਹੋਏ ਨੇ। ਸੋ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਹੁਣ ਅਗਲਾ ਪ੍ਰੋਗਰਾਮ ਆਪ ਜੀ ਢਾਡੀ ਸਾਹਿਬਾਨ ਤੋਂ ਆਪ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸਾਰੀ ਸੰਗਤ ਇੱਕ ਵਾਰ ਧਿਆਨ ਧਰ ਕੇ ਆਖੋ ਜੀ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹਰ ਸੱਚੇ ਤਖਤ ਰਚਾਇਆ ਏ ਤੇ ਕੁੱਲ ਤਖਤੋਂ ਸ਼ਾਨ ਨਿਰਾਲੀ ਏ। ਹਰ ਸੱਚੇ ਤਖਤ ਰਚਾਇਆ ਏ ਤੇ ਕੁੱਲ ਤਖਤੋਂ ਸ਼ਾਨ ਨਿਰਾਲੀ ਏ, ਜਿੱਥੇ ਜਾਗਤ ਜੋਤ ਪਈ ਜਗਦੀ ਏ ਤੇ ਗੁਰੂ ਨਾਨਕ ਉਸ ਦਾ ਵਾਲੀ ਏ। ਧੰਨ ਨਾਨਕ ਨਿਰੰਕਾਰੀ ਜੋ ਦਸ ਜਾਮੇ ਆਪਣੇ ਧਾਰ ਗਿਆ, ਆਪੇ ਗੁਰੂ ਤੇ ਆਪੇ ਬਣ ਚੇਲਾ, ਉਹ ਜੱਗ ਦੇ ਅੰਦਰ ਜ਼ਾਹਰ ਗਿਆ। ਲਹਿਣੇ ਤੋਂ ਅੰਗਦ ਕੀਤਾ ਏ ਤੇ ਅੰਗਦੋਂ ਅਮਰ ਕਹਾਇਆ ਏ, ਫਿਰ ਅਮਰਦਾਸ ਤੋਂ ਰਾਮਦਾਸ ਸੋਢੀ ਸੁਲਤਾਨ ਅਖਵਾਇਆ ਏ। ਦੋਹਿਤਾ ਬਾਣੀ ਕਾ ਬੋਹਿਤਾ ਬਣ ਗੁਰੂ ਅਰਜਨ ਸਾਹਿਬ ਸਹਾਇ ਨੇ, ਛਠਮ ਪੀਰ ਗੁਰੂ ਹਰਗੋਬਿੰਦ ਤੇ ਸਤਵੇਂ ਥਾਂ ਹਰ ਰਾਏ ਨੇ। ਹਰ ਦਾ ਰੂਪ ਹਰ ਕ੍ਰਿਸ਼ਨ ਜੋ ਬਾਲ ਗੁਰੂ ਬਖਸ਼ੰਦ ਹੋਏ, ਨੌਵੇਂ ਗੁਰੂ ਤੇਗ ਬਹਾਦਰ ਤੇ ਪਿਆਰਿਓ ਦਸਵੇਂ ਗੁਰੂ ਗੋਬਿੰਦ ਹੋਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਿੱਥੇ ਵਸਦੇ ਨੇ? ਵਿੱਚ ਆ ਖਾਲਸਾ ਪੰਥ ਸਮਾਏ ਨੇ। ਆਓ ਸਭ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦੀ ਫਤਿਹ ਆਪਾਂ ਸਾਰਿਆਂ ਨੇ ਸਾਂਝੀ ਕਰਨੀ ਹੈ। ਜਿਤਨੇ ਸਰੀਰ ਆਪਾਂ ਸਾਹਿਬਾਂ ਦੇ ਚਰਨਾਂ ਵਿੱਚ ਜੁੜ ਕੇ ਬੈਠੇ ਹਾਂ, ਸਭ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਮੈਂ ਬੇਨਤੀ ਕਰਦਾ, ਆਪਾਂ ਇਕਾਗਰਤਾ ਬਣਾਉਣੀ। ਜਦੋਂ ਅਸੀਂ ਸੰਗਤ ਵਿੱਚ ਆਏ ਸਾਂ ਨਾ, ਪੰਡਾਲ ਮਹਾਰਾਜ ਦੀ ਰਹਿਮਤ ਸਦਕਾ ਕਾਫੀ ਭਰਿਆ ਹੋਇਆ ਸੀ। ਜਾਂ ਤਾਂ ਫਿਰ ਸਤਸੰਗ ਦੇ ਇਹ ਕਹਿ ਸਕਦੇ ਵੀ ਇੱਥੋਂ ਦੀ ਸੰਗਤ ਢਾਡੀਆਂ ਦੀ ਬਹੁਤੀ ਸ਼ੌਕੀਨ ਨਹੀਂ, ਵੀ ਜਦੋਂ ਢਾਡੀ ਸਿੰਘ ਲੱਗਣ ਲੱਗੇ ਮੇਰੀਆਂ ਭੈਣਾਂ ਉੱਠ ਕੇ ਬਾਹਰ ਚਲੇ ਗਈਆਂ। ਲੰਗਰ ਹਾਲ ਦੇ ਵਿੱਚ ਵੇਖਿਆ ਵਾ, ਪ੍ਰਸ਼ਾਦਾ ਪਾਣੀ ਆਪਾਂ ਸਾਰਿਆਂ ਨੇ ਛਕ ਲਿਆ, ਅਸੀਂ ਵੀ ਪਕੌੜੇ ਬੜੇ ਰੱਜ ਕੇ ਚੜ੍ਹਦੀ ਕਲਾ ਦੇ ਨਾਲ ਛਕ ਕੇ ਆਏ ਹਾਂ। ਪਰ ਕਈ ਮੇਰੀਆਂ ਭੈਣਾਂ, ਮੇਰੇ ਵੀਰ, ਮੇਰੇ ਬੱਚੇ, ਭਰਾ ਉੱਥੇ ਬੈਠ ਗਏ ਨੇ ਲੰਗਰ ਹਾਲ ਦੇ ਵਿੱਚ ਹੀ। ਤੇ ਮੈਂ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਵੀ ਆਪਾਂ ਲਾਹਾ ਕੱਢ।